ਕਹਿੰਦੇ ਇਸ ਤਰ੍ਹਾਂ ਜਦੋਂ ਬਹੁਤ ਸਾਰੀਆਂ ਚੀਜ਼ਾਂ ਲਿਆਏ ਹਨ।
ਸੰਗ ਹਜ਼ਾਰੋਂ ਨਰ ਕੀ ਭੀਰ।
ਹੁਣ ਗੁਰਮੁਖੋ, ਇੱਥੋਂ ਪਤਾ ਲੱਗਦਾ ਹੈ ਵੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਦਾ ਦਾਇਰਾ ਕਿੰਨਾ ਵੱਧ ਚੁੱਕਿਆ ਸੀ, ਗੁਰੂ ਕੀਆਂ ਸੰਗਤਾਂ ਸਤਿਗੁਰਾਂ ਨੂੰ ਕਿੰਨਾ ਪਿਆਰ ਕਰਦੀਆਂ ਨੇ। ਤੇ ਜਦੋਂ ਸਤਿਗੁਰਾਂ ਦੇ ਪਵਿੱਤਰ ਸਰੀਰ ਨੂੰ ਲੈ ਕੇ ਜਾਂਦੇ ਆ ਨਾ, ਕਵੀ ਜੀ ਕਹਿੰਦੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦੀ ਭੀੜ ਹੈ। ਤੁਸੀਂ ਵੇਖੋ, ਕਿਸੇ ਪਿੰਡ ਦਾ ਬਹੁਤ ਅਮੀਰ ਬੰਦਾ ਵੀ ਮਰ ਜੇ ਨਾ, ਕੋਈ ਤਕੜਾ ਲੀਡਰ ਵੀ ਹੋਵੇ, ਤਾਂ ਗਿਣਤੀ ਦੇ ਲੋਕ ਹੁੰਦੇ ਐ। ਪਰ ਗੁਰਮੁਖੋ, ਜਿਨ੍ਹਾਂ ਦੇ ਭੀੜਾਂ ਜੁੜਦੀਆਂ, ਤਾਂ ਸਮਝ ਲੈਣਾ ਵੀ ਇਹਨਾਂ ਦਾ ਜੀਵਨ ਬਾਕੀ ਲੋਕਾਂ ਦੇ ਨਾਲੋਂ ਵੱਖਰਾ ਸੀ, ਇਹਨਾਂ ਨੇ ਕੁਝ ਵੱਖਰਾ ਕੀਤਾ, ਤਾਂ ਇੰਨੀ ਗਿਣਤੀ ਵਿੱਚ ਲੋਕ ਆਏ ਐ। ਕਵੀ ਜੀ ਕਹਿੰਦੇ ਹਜ਼ਾਰਾਂ ਸੰਗਤਾਂ ਜਿਹੜੀਆਂ ਸਤਿਗੁਰਾਂ ਦੇ ਸਰੀਰ ਦੇ ਨਾਲ ਨਾਲ ਚੱਲਦੀਆਂ ਹਨ।
ਕਰੇ ਉਤਾਰਨ ਸਲਤਾ ਤੀਰ।
ਕਹਿੰਦੇ ਫਿਰ ਜਾ ਕਰਕੇ ਸਤਿਗੁਰਾਂ ਦੇ ਸਰੀਰ ਨੂੰ ਰੱਖਿਆ ਹੈ।
ਰਚ ਚੰਦਨ ਕੀ ਚਿਖਾ ਵਿਸਾਲਾ।
ਕਹਿੰਦੇ ਫਿਰ ਗੁਰੂ ਕੇ ਸਿੱਖਾਂ ਨੇ ਚੰਦਨ ਦੀ ਚਿਖਾ ਉਸ ਵੇਲੇ ਜਿਹੜੀ ਹੈ ਬਣਾ ਦਿੱਤੀ।
ਗੁਰ ਤਨ ਤਿਸ ਪਰ ਧਰ ਤਤਕਾਲਾ।
ਕਹਿੰਦੇ ਉਸ ਵੇਲੇ ਸਤਿਗੁਰਾਂ ਦਾ ਜਿਹੜਾ ਪਵਿੱਤਰ ਸਰੀਰ ਸੀ ਨਾ, ਲਿਜਾ ਕਰਕੇ ਉਹਦੇ ਤੇ ਰੱਖ ਦਿੱਤਾ।
ਬਹੁ ਸੁਗੰਧ ਅਰ ਘ੍ਰਿਤ ਕੋ ਪਾਇਵ।
ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਵਸਤੂਆਂ ਨੇ ਉਹ ਪਾਈਆਂ ਹਨ।
ਸਤਿਗੁਰ ਅਮਰ ਨਾਮ ਸਿਮਰਾਇਵ।
ਹੁਣ ਕੁਝ ਗੁਰੂ ਕੇ ਭਾਵਨਾ ਵਾਲੇ ਸਿੱਖ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਨਾਮ ਲੈ ਕਰਕੇ ਉਹਨਾਂ ਨੂੰ ਚੇਤੇ ਕਰਦੇ ਹਨ।
ਅਗਨ ਮੋਹਰੀ ਕਰ ਮਹਿ ਧਾਰੀ।
ਕਹਿੰਦੇ ਉਸ ਵੇਲੇ ਬਾਬਾ ਮੋਹਰੀ ਜੀ ਨੂੰ ਅੱਗੇ ਕੀਤਾ ਗਿਆ, ਕਿਉਂਕਿ ਉਹ ਸਤਿਗੁਰਾਂ ਦੇ ਵੱਡੇ ਪੁੱਤਰ ਹਨ। ਉਹ ਆਪਣੇ ਹੱਥਾਂ ਦੇ ਨਾਲ ਸਤਿਗੁਰਾਂ ਦੇ ਸਰੀਰ ਨੂੰ ਜਿਹੜਾ ਅਗਨ ਭੇਟ ਕਰਨ ਲੱਗੇ।
ਤਹ ਤੇ ਮੰਦ ਮੰਦ ਚਲ ਆਏ।
ਕਹਿੰਦੇ ਫਿਰ ਬਾਬਾ ਮੋਹਰੀ ਜੀ ਹੌਲੀ ਹੌਲੀ ਕਦਮਾਂ ਦੇ ਨਾਲ, ਕਿਉਂਕਿ ਬਹੁਤ ਵੱਡੀ ਗੱਲ ਹੈ, ਪਿਤਾ ਦੇ ਸਰੀਰ ਨੂੰ ਚਿਖਾ ਦੇ ਵਿੱਚ ਰੱਖਿਆ ਹੋਇਆ ਹੈ, ਤੇ ਬਾਬਾ ਮੋਹਰੀ ਜੀ ਆਪਣੇ ਹੱਥਾਂ ਦੇ ਨਾਲ ਉਹਨਾਂ ਦੀ ਚਿਖਾ ਨੂੰ ਅਗਨ ਭੇਟ ਕਰਦੇ ਹੈ। ਕਹਿੰਦੇ ਹੌਲੀ ਹੌਲੀ ਆਉਂਦੇ ਹਨ।
ਬੈਠ ਬਾਪ ਕਾ ਪਰ ਸਮੁਦਾਈ।
ਕਹਿੰਦੇ ਇਸ ਤਰ੍ਹਾਂ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਸਤਿਗੁਰਾਂ ਦੇ ਅਦਬ ਪ੍ਰੇਮ ਦੇ ਵਿੱਚ ਬੈਠੀਆਂ ਹਨ।
ਗੁਣ ਗਨ ਸਿਮਰਹਿ ਸਭ ਗੁਰ ਕੇਰੇ।
ਕਹਿੰਦੇ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਗੁਣਾਂ ਨੂੰ ਚੇਤੇ ਕਰਦੀਆਂ ਨੇ। ਜੋ ਕੁਝ ਉਹਨਾਂ ਨੇ ਮਨੁੱਖਤਾ ਲਈ ਕੀਤਾ, ਜੋ ਕੁਝ ਉਹਨਾਂ ਨੇ ਸਿੱਖੀ ਲਈ ਕੀਤਾ, ਉਹਨਾਂ ਗੁਣਾਂ ਨੂੰ ਚੇਤੇ ਕਰ ਕਰਕੇ ਕਹਿੰਦੇ ਹਨ।
ਅਸ ਪ੍ਰਤਾਪ ਹਮ ਕਿਸਹੂ ਨਾ ਹੇਰੇ।
ਗੁਰਮੁਖੋ, ਲੋਕਾਂ ਦੇ ਅੰਦਰ ਗੁਰੂ ਦਾ ਪਿਆਰ ਵੇਖ ਕਰਕੇ ਇੱਕ ਦੂਜੇ ਨੂੰ ਕਹਿੰਦੇ ਆ ਵੀ ਇੰਨਾ ਪ੍ਰਤਾਪ ਅਸੀਂ ਕਿਸੇ ਦਾ ਨਹੀਂ ਵੇਖਿਆ। ਵੱਡੇ ਵੱਡੇ ਰਾਜੇ ਹੋਏ, ਵੱਡੇ ਵੱਡੇ ਧਨਾਢ ਅਮੀਰ ਲੋਕ ਹੋਏ, ਪਰ ਜਿਸ ਤਰ੍ਹਾਂ ਅੱਜ ਸੰਗਤਾਂ ਜੁੜੀਆਂ ਨੇ, ਕਿਸ ਤਰ੍ਹਾਂ ਅੱਜ ਗੁਰੂ ਕੇ ਸਿੱਖ ਗੁਰੂ ਦੇ ਗੁਣ ਗਾਇਨ ਕਰਦੇ ਪਏ ਐ, ਇੰਨਾ ਪ੍ਰਤਾਪ ਕਿਸੇ ਦਾ ਨਹੀਂ ਵੇਖਿਆ।
ਧਰਮ ਰਾਏ ਕੀ ਕਾਣ ਚੁਕਾਈ।
ਕਿਉਂਕਿ ਸਤਿਗੁਰਾਂ ਨੇ ਧਰਮ ਰਾਏ ਦੀ ਕਾਣ ਚੁਕਾ ਦਿੱਤੀ।
ਗੋਇੰਦਵਾਲ ਨ ਕਿਸ ਮ੍ਰਿਤ ਪਾਈ।
ਕਿਉਂਕਿ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕੋਈ ਵੀ ਮਰਿਆ ਨਹੀਂ। ਹੁਣ ਮਰਨ ਦਾ ਅਰਥ ਸਰੀਰ ਕਰਕੇ ਨਹੀਂ, ਕਿਉਂਕਿ ਸਰੀਰ ਕਰਕੇ ਤੇ ਸਭਨਾਂ ਨੇ ਮਰਨ, ਇਹ ਤੇ ਪਰਮਾਤਮਾ ਦਾ ਨਿਯਮ ਹੈ, ਰੱਬੀ ਹੁਕਮ ਹੈ, ਸਾਰਿਆਂ ਨੇ ਜਾਣਾ ਹੈ। ਇਹਦਾ ਭਾਵ ਇਹ ਸੀ ਵੀ ਜਦੋਂ ਸਤਿਗੁਰੂ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰਹੇ ਤਾਂ ਸਤਿਗੁਰਾਂ ਨੇ ਮਨੁੱਖਤਾ ਨੂੰ ਜਗਾਇਆ, ਮਨੁੱਖਤਾ ਨੂੰ ਸੁਚੇਤ ਕੀਤਾ। ਗੁਰੂ ਦੇ ਹੁੰਦਿਆਂ ਕੋਈ ਜ਼ਮੀਰ ਦੀ ਮੌਤ ਨਹੀਂ ਮਰਿਆ ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸਲ ਵਿੱਚ ਸਾਡੇ ਜੀਵਨ ਦਾ ਧਰਮ ਕੀ ਹੈ, ਅਸੀਂ ਜੀਵਨ ਕਿਵੇਂ ਜਿਉਣਾ ਹੈ। ਇਸ ਤਰ੍ਹਾਂ ਕਵੀ ਜੀ ਜ਼ਿਕਰ ਕਰਦੇ ਹਨ। ਆਓ ਇੱਥੇ ਤੱਕ ਆਪਾਂ ਨੇ ਰਲ ਮਿਲ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦਾ ਜਿਹੜਾ ਇਤਿਹਾਸ ਹੈ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਾਂਝਾ ਕੀਤਾ ਹੈ। ਕਿਉਂਕਿ ਕੁਝ ਗੱਲਾਂ ਕਵੀ ਸੰਤੋਖ ਸਿੰਘ ਨੇ ਐਸੀਆਂ ਲਿਖੀਆਂ ਨੇ ਜਿਹੜੀਆਂ ਆਪਾਂ ਨੂੰ ਕਹਿਣੀਆਂ ਤੇ ਪੈਂਦੀਆਂ ਨੇ, ਪਰ ਉਹ ਗੁਰੂ ਦੀ ਮੱਤ ਦੇ ਅਨੁਸਾਰ ਨਹੀਂ ਹਨ। ਕਿਉਂਕਿ ਜੇ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ, ਗੁਰੂ ਕੇ ਸਿੱਖਾਂ ਨੂੰ, ਪੁੱਤਰਾਂ ਨੂੰ ਕੋਲ ਬਿਠਾ ਕੇ ਜੋ ਕੁਝ ਕਹਿੰਦੇ ਹੈ, ਜਿਹੜਾ ਬਾਬਾ ਸੁੰਦਰ ਜੀ ਨੇ ਰਾਮਕਲੀ ਸਾਧ ਉਚਾਰਨ ਕੀਤਾ, ਤਾਂ ਸਤਿਗੁਰਾਂ ਨੇ ਉਹ ਸਾਰਾ ਕੁਝ ਆਪਣੇ ਜੀਵਨ ਵਿੱਚ ਕਮਾਇਆ ਤੇ ਗੁਰੂ ਕੇ ਸਿੱਖਾਂ ਨੂੰ ਹਦਾਇਤ ਕੀਤੀ ਵੀ ਸਾਡੇ ਜਾਣ ਤੋਂ ਬਾਅਦ ਕੋਈ ਬੇਪਰਵਾਹੀ ਕਰਮ ਕਾਂਡ ਨਹੀਂ ਕਰਨਾ, ਜੋ ਅੱਜ ਸਿੱਖ ਪਰਿਵਾਰਾਂ ਵਿੱਚ ਹੋ ਰਿਹਾ ਹੈ। ਕਿਉਂਕਿ ਸਿੱਖ ਰਹਿਤ ਮਰਯਾਦਾ ਵਿੱਚ ਬਕਾਇਦਾ ਲਿਖਿਆ ਵੀ ਅੰਤਮ ਕਿਰਿਆ ਕਰਮ ਕਿਵੇਂ ਕਰਨਾ।
ਕਿਵੇਂ ਅਸੀਂ ਗੁਰੂ ਦੀ ਦੱਸੀ ਮਰਜ਼ਾਦਾ ਨਿਭਾਉਣੀ ਹੈ। ਸੋ ਸਤਿਗੁਰੂ ਜੀ ਜਾਣ ਤੋਂ ਪਹਿਲਾਂ ਇਹ ਸਾਰੀ ਹਦਾਇਤ, ਸਾਰੀ ਸਿੱਖਿਆ ਜਿਹੜੀ ਗੁਰੂ ਕੇ ਸਿੱਖਾਂ ਨੂੰ ਦੇ ਕੇ ਜਾਂਦੇ ਹੈ, ਤੇ ਗੁਰੂ ਕੇ ਸਿੱਖਾਂ ਨੇ ਵੀ ਗੁਰੂ ਕੇ ਬਚਨਾਂ ਨੂੰ ਮੰਨਿਆ, ਉਹਨਾਂ ਬਚਨਾਂ ਤੇ ਪਹਿਰਾ ਦਿੱਤਾ, ਕਿਉਂਕਿ ਸਾਡੇ ਵਰਗੇ ਨਹੀਂ ਸਨ। ਅੱਜ ਜੇ ਕੋਈ ਗੁਰਸਿੱਖ ਹੋਵੇ ਨਾ, ਉਹ ਕਿਤੇ ਜਾਣ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਕਹਿ ਜਾਏ, ਭਾਈ ਮੇਰੇ ਮਰਨ ਤੋਂ ਬਾਅਦ ਗੁਰੂ ਦੀ ਮਰਜ਼ਾਦਾ ਨਿਭਾਇਓ। ਜਿਉਂਦੇ ਜੀ ਤੇ ਉਹਦਾ ਸਾਥ ਕੀ ਦੇਣਾ ਸੀ, ਜਦੋਂ ਕਹਿ ਕੇ ਚਲਿਆ ਗਿਆ ਉਦੋਂ ਬਾਅਦ ਵੀ ਫਿਰ ਆਪਣੀ ਮਨ ਮਰਜ਼ੀ ਕਰਦੇ। ਇੱਦਾਂ ਨਹੀਂ ਕਰਨਾ ਚਾਹੀਦਾ, ਸਾਨੂੰ ਗੁਰੂ ਦੀ ਮਰਜ਼ਾਦਾ ਤੇ ਪਹਿਰਾ ਦੇਣਾ ਚਾਹੀਦਾ। ਮਹਾਰਾਜ ਕਹਿੰਦੇ, ਪਿੰਡ ਪਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ, ਭਾਵ ਸਤ ਸੰਗਤ ਰੂਪੀ ਸਰੋਵਰ ਵਿੱਚ ਪਾਉਣੇ ਹੈ, ਬਾਕੀ ਦਾ ਕਰਮ ਕਾਂਡ ਕੋਈ ਨਹੀਂ ਕਰਨਾ। ਕਦੇ ਖੁੱਲ੍ਹਾ ਸਮਾਂ ਮਿਲੇ ਆਪਾਂ ਵਿਚਾਰ ਕਰਾਂਗੇ ਵੀ ਜੋ ਕੁਝ ਅਸੀਂ ਮਰ ਚੁੱਕੇ ਪ੍ਰਾਣੀ ਦੇ ਨਿਮਿਤ ਕਰਦੇ ਹਾਂ, ਇਹ ਸਾਰਾ ਕੁਝ ਗੁਰੂ ਦੀ ਮੱਤ ਮਰਜ਼ਾਦਾ ਤੋਂ ਉਲਟ ਹੈ। ਅਸਲ ਵਿੱਚ ਉਹ ਕੁਝ ਕਰਦੇ ਹਾਂ ਜੋ ਕੁਝ ਗਰੁੜ ਪੁਰਾਣ ਵਿੱਚ ਲਿਖਿਆ, ਇਹ ਗੁਰੂ ਦੀ ਮਰਜ਼ਾਦਾ ਨਹੀਂ ਹੈ। ਸੋ ਇਹਨਾਂ ਚੀਜ਼ਾਂ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਇੱਕ ਤੇ ਇਹਦੇ ਨਾਲ ਸਾਡਾ ਸਮਾਂ ਬਚੇਗਾ ਤੇ ਦੂਸਰਾ ਸਾਡਾ ਪੈਸਾ ਵੀ ਬਚੇਗਾ, ਕਿਉਂਕਿ ਜਦੋਂ ਅਸੀਂ ਕਰਮ ਕਾਂਡ ਕਰਦੇ ਹਾਂ ਕਿੰਨਾ ਸਮਾਂ ਖਰਚ ਹੁੰਦਾ ਹੈ, ਕਿੰਨਾ ਪੈਸਾ ਖਰਚ ਹੁੰਦਾ ਹੈ ਨਾ, ਉਹ ਚੀਜ਼ਾਂ ਤੋਂ ਆਪਾਂ ਨਿਕਲੀਏ। ਜੋ ਮਰਜ਼ਾਦਾ ਸਾਨੂੰ ਦੱਸੀ ਗਈ ਹੈ ਉਹਦੇ ਮੁਤਾਬਕ ਅਸੀਂ ਅੰਤਮ ਕਿਰਿਆ ਕਰਮ ਜਿਹੜਾ ਕਰਨਾ ਹੈ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਦੇ ਨਾਲ ਇਤਿਹਾਸ ਦੀ ਕਥਾ ਸਾਂਝੀ ਕਰਦੇ ਹਾਂ। ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਕਿਉਂਕਿ ਦਾਸ ਕੋਈ ਬਹੁਤ ਵੱਡਾ ਮਹਾਨ ਵਿਦਵਾਨ ਨਹੀਂ। ਜਿਵੇਂ ਜਿਵੇਂ ਸਤਿਗੁਰੂ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਦੇ ਹੈ, ਉਸ ਤਰੀਕੇ ਨਾਲ ਗੁਰਬਾਣੀ ਗੁਰਮਤਿ ਦੀ ਰੋਸ਼ਨੀ ਵਿੱਚ ਰਹਿੰਦਿਆਂ ਹੋਇਆਂ ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਦੀ ਹੈ। ਮੇਰੇ ਕੋਲ ਕੋਈ ਮੱਤ ਬੁੱਧ ਨਹੀਂ ਵੀ ਮੈਂ ਤੁਹਾਡੇ ਨਾਲ ਗੁਰਬਾਣੀ ਇਤਿਹਾਸ ਦੀ ਸਾਂਝ ਪਾ ਸਕਾਂ। ਇਹ ਤੇ ਸੰਗਤ ਦੇ ਚਰਨਾਂ ਦੀ ਧੂੜੀ ਮਿਲ ਗਈ, ਗੁਰੂ ਨੇ ਐਸੀ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ ਤਾਂ ਤੁਹਾਡੇ ਨਾਲ ਦੋ ਸ਼ਬਦਾਂ ਦੀ ਸਾਂਝ ਪਾਉਣ ਜੋਗੇ ਹੋਏ ਆ। ਮੈਨੂੰ ਤੇ ਕਈ ਵਾਰ ਖੁਦ ਯਕੀਨ ਨਹੀਂ ਆਉਂਦਾ ਵੀ ਸ਼ਾਇਦ ਮਹਾਰਾਜ ਨੇ ਉਹ ਕੁਝ ਆਪਾਂ ਨੂੰ ਦਿੱਤਾ ਹੈ ਜਿਹਦੇ ਆਪਾਂ ਯੋਗ ਨਹੀਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਇਹ ਗੁਰੂ ਦੀ ਵਡਿਆਈ ਹੈ, ਇਹ ਗੁਰੂ ਦੀ ਮਹਿਮਾ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਦੀ ਕਿਰਪਾ ਦੇ ਨਾਲ ਦਾਸ ਦੀ 2 ਦਿਨ ਦੀ ਹਾਜ਼ਰੀ ਜਿਹੜੀ ਦਿੱਲੀ ਦੀ ਧਰਤੀ ਤੇ 19 ਤਰੀਕ ਨੂੰ ਗੁਰਦੁਆਰਾ ਨਾਨਕ ਪਿਓ ਸਾਹਿਬ ਤੇ 20 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ ਤੇ ਦਾਸ ਨੇ ਹਾਜ਼ਰੀ ਭਰਨੀ ਹੈ। ਇਹ ਸਾਰਾ ਕੁਝ ਗੁਰੂ ਦੀ ਕਿਰਪਾ ਦੇ ਨਾਲ ਹੈ, ਇਹ ਸਾਰਾ ਕੁਝ ਮਸਤੂਆਣਾ ਸਾਹਿਬ ਦੀ ਕਿਰਪਾ ਨਾਲ। ਮੈਂ ਇਹ ਵੀ ਕਹਿ ਦਿਆਂ, ਨਹੀਂ ਤੇ ਸਾਡੇ ਕਈ ਪ੍ਰਚਾਰਕ ਜਿਹੜੇ ਆ ਨਾ ਇੱਥੇ ਰਹਿ ਕੇ ਤੇ ਮਸਤੂਆਣੇ ਦੀ ਗੱਲ ਕਰਦੇ ਹੈ, ਜਦੋਂ ਥੋੜ੍ਹਾ ਜਿਹਾ ਕਾਮਯਾਬ ਹੋ ਜਾਂਦੇ ਆ ਫਿਰ ਮਸਤੂਆਣਾ ਭੁੱਲ ਜਾਂਦਾ।
ਉਹ ਕਹਿੰਦੇ ਬੰਦਾ ਜਿਹੜੀ ਪੌੜੀ ਤੇ ਚੜ੍ਹ ਕੇ ਕੋਠੇ ਤੇ ਚੜ੍ਹਿਆ ਹੋਵੇ, ਜੇ ਕੋਠੇ ਤੇ ਚੜ੍ਹ ਕੇ ਪੌੜੀ ਦੇ ਡੰਡੇ ਤੋੜਨ ਲੱਗ ਜੇ, ਉਹਨੂੰ ਫਿਰ ਆਪਾਂ ਮੂਰਖ ਹੀ ਕਵਾਂਗੇ ਨਾ, ਵੀ ਜਿਹੜੀ ਪੌੜੀ ਰਾਹੀਂ ਚੜ੍ਹੇ ਹੋ ਤੇ ਉਤਰਨਾ ਵੀ ਪੈ ਸਕਦਾ। ਸੋ ਜਿਹੜੇ ਅਸਥਾਨ ਤੇ ਆਪਾਂ ਰਹੇ ਹੋਈਏ, ਹਮੇਸ਼ਾ ਉਹਦੀ ਗੱਲ ਕਰਨੀ ਚਾਹੀਦੀ ਹੈ, ਹਮੇਸ਼ਾ ਸਾਨੂੰ ਉਸ ਦਰ ਦੀ ਵਡਿਆਈ ਕਰਨੀ ਚਾਹੀਦੀ ਹੈ। ਗੁਰੇਜ਼ ਨਾ ਕਰੋ, ਨਹੀਂ ਤੇ ਸਾਡੇ ਕਈ ਪ੍ਰਚਾਰਕ ਬਾਹਰ ਜਾ ਕੇ ਮਸਤੂਆਣਾ ਸਾਹਿਬ ਦਾ ਨਾਂ ਵੀ ਨਹੀਂ ਲੈਂਦੇ। ਕਿਉਂ? ਉਹਨਾਂ ਨੂੰ ਇਹ ਲੱਗਦਾ ਵੀ ਜੇ ਨਾਂ ਲਵਾਂਗੇ ਲੋਕ ਇਹ ਨਾ ਕਹਿਣ ਵੀ ਉੱਥੇ ਪਖੰਡ ਹੁੰਦਾ, ਇਹ ਸੰਪਰਦਾਈ ਨੇ। ਪਰ ਜਦੋਂ ਅਸੀਂ ਦੱਸਾਂਗੇ ਵੀ ਸੰਤ ਬਾਬਾ ਅਤਰ ਸਿੰਘ ਨੇ ਆਹ ਆਹ ਕਾਰਜ ਕੀਤੇ, ਫਿਰ ਸਾਨੂੰ ਫਿਰ ਝੁਕਣ ਦੀ ਕੋਈ ਲੋੜ ਨਹੀਂ ਹੈ। ਸੋ ਇਸ ਕਰਕੇ ਇਹ ਸਾਰਾ ਕੁਝ ਮਸਤੂਆਣਾ ਸਾਹਿਬ ਦੀ ਕਿਰਪਾ ਦੇ ਨਾਲ ਹੈ। ਮੈਨੇਜਮੈਂਟ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਹਮੇਸ਼ਾ ਅੱਗੇ ਤੋਂ ਵੀ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ। ਸੋ ਆਪ ਸਮੁੱਚੀਆਂ ਸੰਗਤਾਂ ਦੀ ਕਿਰਪਾ ਨਾਲ, ਤੁਹਾਡੀਆਂ ਅਸੀਸਾਂ ਦੇ ਨਾਲ ਇੱਥੇ ਤੱਕ ਪਹੁੰਚੇ ਹਾਂ। ਆਓ ਆਪ ਜੀ ਇਸੇ ਤਰ੍ਹਾਂ ਸਰਧਾ ਭਾਵਨਾ ਦੇ ਨਾਲ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਮਨਵੀਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਵੀਰ ਜੀ ਸਾਰਿਆਂ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।